ਹਾਂਜੀ, ਨਮੋ ਨਾਰਾਇਣ ਜੀ। ਦੇਖੋ ਜੀ, ਧਨ ਦੀ ਜ਼ਰੂਰਤ ਸਭ ਨੂੰ ਹੁੰਦੀ ਆ, ਜਿੰਨਾ ਵੀ ਗ੍ਰਸਤੀ ਬੰਦੇ ਨੇ ਸਭ ਨੂੰ ਚਾਹੀਦਾ ਹੁੰਦਾ। ਤੁਸੀਂ ਕਰਨਾ ਕੀ ਹੈ ਦੀਵਾਲੀ ਵਾਲੀ ਰਾਤ, ਧਿਆਨ ਨਾਲ ਸੁਣਿਓ। ਜਿੰਨਾ ਮਰਜ਼ੀ ਕਰਜ਼ਾ ਹੋਊਗਾ ਸਿਰ ਤੁਹਾਡੇ, ਸਾਲ ਦੇ ਅੰਦਰ ਅੰਦਰ ਚ ਹੀ ਲਹਿ ਜੂ, ਕਦੇ ਤੁਹਾਡੀ ਜੇਬ ਖਾਲੀ ਨਹੀਂ ਹੋਊ ਜੇ ਤੁਸੀਂ ਇਹ ਕੰਮ ਕਰਤਾ ਦੀਵਾਲੀ ਵਾਲੀ ਰਾਤ। ਕਰਨਾ ਤੁਸੀਂ ਆ, ਦੇਖੋ ਦੱਸਣਾ ਮੈਂ ਆ। ਰਾਤ ਨੂੰ ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਕੰਮ ਕਰਨਾ। ਤਿੰਨ ਦੀਵੇ ਜਗਾਉਣੇ ਨੇ ਇਕੱਠੇ ਇੱਕ ਜਗ੍ਹਾ ਤੇ ਦੇਸੀ ਘਿਓ ਦੇ, ਜਾਂ ਚਾਹੇ ਪਿੱਪਲ ਦਾ ਬਿਰਛ ਹੋਵੇ ਜਾਂ ਫਿਰ ਆਂਵਲੇ ਦਾ ਹੋਵੇ ਜਾਂ ਫਿਰ ਬਿਲਪੱਤਰ ਹੋਵੇ। ਇਹ ਨਹੀਂ ਵੀ ਤਿੰਨਾਂ ਥੱਲੇ ਲਾਉਣੇ ਨੇ, ਇੱਕ ਥੱਲੇ ਜਿਹੜਾ ਮਰਜ਼ੀ ਰੁੱਖ ਤਿੰਨਾਂ ਚੋਂ ਇੱਕ ਤੁਹਾਨੂੰ ਮਿਲਦਾ ਤਾਂ ਉਹਦੇ ਥੱਲੇ ਤੁਸੀਂ ਇਹ ਲਾ ਦਿਓ। ਹੁਣ ਤੁਸੀਂ ਇਹ ਲਾਉਣ ਤੋਂ ਬਾਅਦ ਚਾਹੇ ਜੇ ਤੁਹਾਡੇ ਘਰ ਦੇ ਵਿੱਚ ਵੀ, ਘਰ 'ਚ ਵੀ ਲਾ ਸਕਦੇ, ਕੋਈ ਗੱਲ ਨਹੀਂ। ਫਟਾਫਟ ਆ ਕੇ ਜਿਹੜਾ ਤੁਹਾਡਾ ਲక్ష్ਮੀ ਦਾ ਰੁਪਈਆ ਰੱਖਿਆ ਹੋਇਆ, ਚਾਹੇ ਉਹ ਕਾਗਜ਼ ਦਾ, ਚਾਹੇ ਉਹ ਚਾਂਦੀ ਦਾ, ਚਾਹੇ ਉਹ ਲੋਹੇ ਦਾ, ਉਹਨੂੰ ਚੱਕੋ ਤੇ ਚੱਕ ਕੇ ਆਪਣੀ ਲਵਾਰੀ ਦੇ ਵਿੱਚ ਰੱਖ ਲਓ। ਪਹਿਲਾ ਟੋਟਕਾ। ਦੂਜਾ ਟੋਟਕਾ ਦੇ ਨਾਲ ਹੀ ਇੱਕ ਹੋਰ ਆ, ਜਿਹੜੀਆਂ ਜਨਾਨੀਆਂ ਬਾਹਰ ਨਹੀਂ ਜਾ ਸਕਦੀਆਂ, ਇਹ ਤਾਂ ਮਰਦ ਤਾਂ ਕੰਮ ਕਰ ਲੈਣਗੇ, ਜਨਾਨੀਆਂ ਤਾਂ ਨਹੀਂ ਕਰ ਸਕਦੀਆਂ, ਰਾਤ ਨੂੰ ਸਾਢੇ ਗਿਆਰਾਂ ਵਜੇ ਨਹੀਂ ਜਾ ਸਕਦੀਆਂ, ਉਹਨਾਂ ਮੇਰੀਆਂ ਭੈਣਾਂ ਲਈ ਸੌਖਾ। ਤੁਸੀਂ ਕੀ ਕਰਨਾ, ਇੱਕ ਗੜਬੀ ਲੈਣੀ ਆ, ਤਾਂਬੇ ਦੀ ਹੈਗੀ ਆ ਠੀਕ ਹੈ, ਪਿੱਤਲ ਦੀ, ਸਟੀਲ ਦੀ, ਕਾਸੇ ਦੀ ਵੀ, ਉਹਦੇ ਵਿੱਚ ਥੋੜ੍ਹਾ ਜਿਹਾ ਅਤਰ ਪਾਉਣਾ। ਇੰਨੀ ਕੁ ਸ਼ੀਸ਼ੀ ਅਤਰ ਦੀ ਮਿਲ ਜਾਂਦੀ ਹੈ ਦੁਕਾਨਾਂ ਤੋਂ ਸ਼ੀਸ਼ੀ, ਉਹਦੇ ਵਿੱਚ ਅਤਰ ਪਾਉਣਾ। ਹੁਣ ਤੁਸੀਂ ਗੜਬੀ ਦੇ ਵਿੱਚ ਅਤਰ ਪਾਇਆ, ਉਹ ਆਪਦੇ ਜਿਹੜਾ ਮੁੱਖ ਗੇਟ ਆ ਸੜਕ ਵਾਲਾ ਉੱਥੇ ਚੱਲਣਾ, ਉੱਥੇ ਇੱਕ ਗੁਲਾਬ ਦੇ ਫੁੱਲ ਦੇ ਨਾਲ ਐਂ ਛਿੱਟਾ ਦੇਣਾ ਸਾਰੇ, ਉੱਥੋਂ ਸ਼ੁਰੂ ਕਰਕੇ ਆ ਕੇ ਆਪਦੇ ਅੰਦਰ ਕਮਰਿਆਂ 'ਚ, ਲੌਬੀ 'ਚ, ਡਰਾਇੰਗ ਰੂਮ 'ਚ, ਬੈੱਡਰੂਮ 'ਚ, ਜਿੰਨੇ ਵੀ ਤੁਹਾਡੇ ਰੂਮ ਨੇ, ਤੂੜੀ ਵਾਲਾ, ਡੰਗਰਾਂ ਵਾਲਾ, ਸਾਰੇ ਕਿਤੇ ਇਹ ਗੁਲਾਬ ਦੇ ਜਿਹੜਾ ਫੁੱਲ ਆ ਉਹਦੇ ਨਾਲ ਛਿੱਟਾ ਦੇਣਾ ਇੱਕਣ ਇੱਕਣ। ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਮਿਲੂ, ਧਨ ਆਉਣ ਲੱਗ ਜੂ, ਰਸਤੇ ਖੁੱਲ੍ਹ ਜਾਣਗੇ ਧਨ ਆਉਣ ਦੇ। ਕਰਨਾ ਤਾਂ ਤੁਸੀਂ ਆ ਨਾ ਇਹ ਕੰਮ, ਇੰਨਾ ਕੰਮ ਕਰ ਦਿਓ, ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਦੀ ਪਤਾ ਲੱਗ ਜੂ। ਠੀਕ ਆ ਜੀ, ਨਮੋ ਨਾਰਾਇਣ ਜੀ।